ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਮਹਾਰਾਜ ਬਹੁਤ ਤਰੱਕੀ ਬਖਸ਼ਣ ਜੀ।
ਸੰਗਤ ਕਰਾਉਣ ਲਈ ਜਿਹੜਾ ਤੇ ਉਪਰਾਲਾ ਸਾਡਾ।
ਦੇਖੋ, ਇਦਾਂ ਹੁੰਦਾ ਵੀ ਸੰਗਤ ਸਾਨੂੰ ਤਾਕਤ ਦਿੰਦੀ, ਅਸੀਂ ਫਿਰ ਇੱਥੇ ਆ ਕੇ ਸੇਵਾਵਾਂ ਕਰੀਦੀਆਂ ਤੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਅਸੀਂ ਉਹਨਾਂ ਦੇ ਨੌਕਰ ਆ, ਜੋ ਉੱਥੋਂ ਹੁਕਮ ਹੁੰਦਾ ਅਸੀਂ ਉਹ ਕਰੀਦਾ ਆ ਕੇ, ਹਨਾ।
ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਕਿਰਪਾ ਕਰਨ ਵਾਲਾ ਸਾਰਾ ਕੁਛ। ਹਾਂਜੀ
ਸੋ ਇਸ ਕਰਕੇ ਬਹੁਤ ਵਧੀਆ। ਸਾਰੀ ਜਗ੍ਹਾ ਤੇ ਤਾਂ ਨਹੀਂ ਜਾ ਹੋਇਆ ਦੇਖਣ ਵਾਸਤੇ ਸੇਵਾਵਾਂ ਜਿੱਥੇ ਚੱਲਦੀਆਂ, ਲੇਕਿਨ ਇੱਥੇ ਮੈਂ ਕਿਹਾ ਜ਼ਰੂਰ ਮੈਂ ਦੇਖ ਕੇ ਜਾਣਾ ਜੇ ਚੱਲਦੀਆਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਦੇਖੋ ਵੀਰ, ਆਪਾਂ ਸਦਾ ਹੀ ਗੁਰੂ ਮਹਾਰਾਜ ਤੇ ਜਾ ਕੇ ਆਪਾਂ ਅਰਦਾਸਾਂ ਕਰਦੇ ਹਾਂ।
ਹਾਂਜੀ, ਬਿਲਕੁਲ ਹਾਂਜੀ,
ਇਹ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਉਸ ਅਰਦਾਸ ਦੀ ਜ਼ਰੂਰਤ ਪੈਣੀ ਆ, ਔਰ ਜੋ ਇੱਥੇ ਹੋਇਆ ਤੁਹਾਨੂੰ ਉਹਦੀ ਅਰਦਾਸ ਦੀ ਜ਼ਰੂਰਤ ਗੁਰੂ ਮਹਾਰਾਜ ਨੇ ਕੀਤੀ, ਉਹ ਸੰਗਤ ਨੂੰ ਲਿਆ ਕੇ ਖੜੇ ਕੀਤਾ।
ਬਿਲਕੁਲ ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਹਾਂਜੀ,
ਔਰ ਨਹੀਂ ਤਾਂ ਬੰਦਾ ਕਰੂਗਾ ਕੀ ਇੱਥੇ, ਹਨਾ।
ਬਿਲਕੁਲ ਬਿਲਕੁਲ ਹਾਂਜੀ ਵੀਰ ਜੀ,
ਸੋ ਇਸ ਕਰਕੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ।
ਹਾਂਜੀ।
ਸਾਡੀ ਸੋਹਣਾ ਬਣਾ ਇਹਨਾਂ ਵੀਰਾਂ ਦੇ ਸੰਯੋਗ ਨਾਲ, ਤੁਹਾਡੇ ਸੰਯੋਗ ਨਾਲ ਤੇ ਮਾਂ ਬਾਬੇ ਰਾਮਦਾਸ ਜੀ ਦੇ ਸ- ਉਹਦੇ ਸੰਯੋਗ ਨਾਲ ਸਾਡਾ ਘਰ ਤਿਆਰ ਹੋ ਗਿਆ।
ਸੋਹਣਾ ਬਣ ਗਿਆ ਘਰ, ਸੋਹਣਾ ਬਣ ਗਿਆ, ਦੱਸੋ ਪਹਿਲਾਂ। ਗੁਰੂ ਸਾਹਿਬ ਦੇ
ਸਾਨੂੰ ਬੜੀ ਖੁ- ਅਸੀਂ ਬੜੀ ਖੁਸ਼ ਹਾਂ।
ਖੁਸ਼ ਹੁਣ ਮਾਤਾ, ਇਹ ਦੱਸ ਦਿਓ ਕਿੰਨੀ ਕੁ ਖੁਸ਼ੀ ਅੰਦਰੋਂ ਹੈ?
ਸਾਨੂੰ ਸਾਨੂੰ ਸੌਣ ਬਹਿਣ ਖਲੋਣ ਵਾਸਤੇ ਸਾਨੂੰ ਜਗ੍ਹਾ ਬਣਾ ਕੇ ਦਿੱਤੀ ਹੈ। ਅਸੀਂ ਬੜੇ ਖੁਸ਼ ਹਾਂ।
ਗੁਰੂ ਸਾਹਿਬ ਵਾਇਰਿੰਗ ਦਾ ਵੀ ਹੋ ਗਿਆ ਤੇ ਪਾਈਪਾਂ ਵਗੈਰਾ ਦਾ ਕੰਮ ਵੀ ਹੋ ਗਿਆ।
ਬਹੁਤ ਵਧੀਆ, ਚਲੋ ਕਰੋ ਕੰਪਲੀਟ, ਫਿਰ ਸਾਨੂੰ ਦਿਖਾਇਓ ਵੀ ਜਦੋਂ ਬਣ ਗਿਆ, ਪਰਿਵਾਰ ਸਾਰਾ ਕਮਰੇ 'ਚ ਬੈਠੂਗਾ ਆ ਕੇ, ਸਾਨੂੰ ਉਹ ਦਿਖਾ ਲਿਓ ਵੀ।
ਬਿਲਕੁਲ ਜੀ। ਹਾਂ, ਨਹੀਂ ਜੀ, ਬੜੀਆਂ ਮਾਤਾ ਅਸੀਸਾਂ ਦਿੰਦੀ ਆ ਉਹ ਸੰਗਤ ਨੂੰ।
ਹਾਂ, ਮੈਂ ਦੇਖਿਆ, ਮੈਨੂੰ ਵਿਚਾਰੇ ਬੜੇ ਇਮੋਸ਼ਨਲ ਹੋਏ ਦੇਖ ਕੇ।
ਹਾਂ, ਬੜਾ
ਸੰਗਤ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਦੇ ਸਿਰ ਤੇ ਸਾਰੇ ਕਾਰਜ ਹੋ ਰਹੇ ਆ। ਐਂਡ ਸਾਰੇ ਕਾਰਜ ਜਿੱਥੇ ਜਿੱਥੇ ਚੱਲ ਉੱਥੇ ਤਾਂ ਮੈਂ ਨਹੀਂ ਜਾ ਸਕਿਆ ਕਿਉਂਕਿ ਮੈਂ ਦੋ ਤਿੰਨ ਦਿਨ ਲਈ ਇੱਥੇ ਆਇਆ ਸੀ, ਲੇਕਿਨ ਇੱਥੇ ਮੈਂ ਜ਼ਰੂਰ ਆਉਣਾ ਚਾਹਿਆ ਤੇ ਸਵੇਰ ਨੂੰ ਫਲਾਈਟ ਵਾਪਸੀ। ਸੋ ਬਹੁਤ ਤੁਹਾਡਾ ਧੰਨਵਾਦ ਜਿਹੜਾ ਕਿ ਆਪ ਜੀ ਦੇ ਸੇਵਾਵਾਂ ਦੇ ਕਾਰਨ ਇੱਦਾਂ ਦੇ ਕਾਰਜ ਜਿਹੜੇ ਸ਼ੁਰੂ ਕੀਤੇ ਉਹ ਸਿਰ ਚੜ੍ਹਦੇ ਆ।
ਮਹਾਰਾਜ ਚਲੋ ਦੇਣ ਵਾਲਾ, ਮਹਾਰਾਜ ਨੇ ਇਹਨਾਂ ਨੂੰ ਦਿੱਤਾ,
ਹਾਂਜੀ,
ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ,
ਗਾੜੀ ਦਾਨ ਕਰਦੇ ਆ, ਹਨਾ
ਹਾਂ, ਇਹਨਾਂ ਨੂੰ
ਬਖਸ਼ਿਸ਼ ਕੀਤੀ।
ਜੀ, ਇਹ ਮਹਾਰਾਜ ਦੀ ਬਖਸ਼ਿਸ਼ ਆ।
ਮਹਾਰਾਜ ਹੋਰ ਇਹਨਾਂ ਦੀ ਚੜ੍ਹਦੀ ਕਲਾ ਕਰੇ, ਇਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਕਰੇ, ਬਾਬਾ ਰਾਮਦਾਸ ਇਹਨਾਂ ਦੀ ਚੜ੍ਹਦੀ ਕਲਾ ਕਰੇ।
ਤੇ ਅਸੀਂ ਤੇ ਚਲੋ
ਬਸ ਮਾਤਾ, ਤੇਰੇ ਕੋ ਮਾਤਾ ਕੋ ਅਸੀਂ ਭਾਜੀ ਅਸੀਸਾਂ ਲੈਣ ਆਉਂਦੇ ਹੁੰਦੇ ਆ। ਅੱਜ ਵੀ ਉਹਨਾਂ ਨੇ ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਹੈ, ਗੁਰੂ ਸਾਹਿਬ ਬਖਸ਼ਿਸ਼ਾਂ ਕਰੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ? ਹੋਰ ਬਾਬਾ ਜੀ?
ਠੀਕ ਠਾਕ?
ਹਾਂਜੀ, ਹੋਰ ਵੀਰ ਜੀ?
ਮੰਗਪ੍ਰੀਤ ਸਿੰਘ ਜੀ, ਕਿੱਦਾਂ, ਠੀਕ ਹੋ? ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਵਧੀਆ, ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ,
ਹੋਰ ਪਰਿਵਾਰ ਕਿੱਦਾਂ, ਠੀਕ ਠਾਕ?
ਐਮ ਡੀ ਸਾਹਿਬ Akaal Channel.
ਹਾਂਜੀ, ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ ਜੀ, ਠੀਕ ਠਾਕ ਸਭ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ। ਕਿੱਦਾਂ ਚੱਲ ਰਿਹਾ?
ਹਾਂਜੀ, ਠੀਕ ਹੈ, ਚੱਲ ਰਿਹਾ ਜੀ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਕਿੱਦਾਂ ਮਾਤਾ, ਠੀਕ ਹੋ? ਚੜ੍ਹਦੀ ਕਲਾ? ਇਹ ਜੀ ਇਹਦੀ ਮਾਤਾ ਮੰਗਪ੍ਰੀਤ ਦੇ।
ਹਾਂ ਹਾਂਜੀ ਹਾਂਜੀ, ਮਹਾਰਾਜ ਤੁਹਾਡੀ ਜ਼ਿੰਦਗੀ ਕਰੇ।
ਇਹ ਭਾਜੀ ਉੱਥੋਂ ਆਏ ਬਾਹਰੋਂ ਚੈਨਲ ਤੋਂ,
ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੇ ਨਾਲ।
ਸੇਵਾਵਾਂ ਇਹ ਕਰਵਾ ਰਹੇ ਆਪਣੇ ਕੋਲੋਂ,
ਹਾਂ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਮਹਾਰਾਜ ਬਹੁਤ ਬਹੁਤ ਤਰੱਕੀ ਬਖਸ਼ਣਗੇ।
ਸੰਗਤ ਕਰਾਉਣ ਲਈ ਜਿਹੜਾ ਤੇ ਉਪਰਾਲਾ ਸਾਡਾ।
ਦੇਖੋ, ਇਦਾਂ ਹੁੰਦਾ ਵੀ ਸੰਗਤ ਸਾਨੂੰ ਤਾਕਤ ਦਿੰਦੀ, ਅਸੀਂ ਫਿਰ ਇੱਥੇ ਆ ਕੇ ਸੇਵਾਵਾਂ ਕਰੀਦੀਆਂ ਤੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਅਸੀਂ ਉਹਨਾਂ ਦੇ ਨੌਕਰ ਆ, ਜੋ ਉੱਥੋਂ ਹੁਕਮ ਹੁੰਦਾ ਅਸੀਂ ਉਹ ਕਰੀਦਾ ਆ ਕੇ, ਹਨਾ।
ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਕਿਰਪਾ ਕਰਨ ਵਾਲਾ ਸਾਰਾ ਕੁਛ। ਹਾਂਜੀ
ਸੋ ਇਸ ਕਰਕੇ ਬਹੁਤ ਵਧੀਆ। ਸਾਰੀ ਜਗ੍ਹਾ ਤੇ ਤਾਂ ਨਹੀਂ ਜਾ ਹੋਇਆ ਦੇਖਣ ਵਾਸਤੇ ਸੇਵਾਵਾਂ ਜਿੱਥੇ ਚੱਲਦੀਆਂ, ਲੇਕਿਨ ਇੱਥੇ ਮੈਂ ਕਿਹਾ ਜ਼ਰੂਰ ਮੈਂ ਦੇਖ ਕੇ ਜਾਣਾ ਜੇ ਚੱਲਦੀਆਂ।
ਹਾਂਜੀ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਹਾਂਜੀ
ਹਾਂ, ਨਹੀਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ, ਬਣ ਗਿਆ ਸਾਰਾ, ਹਨਾ।
ਜਿੱਥੇ ਆਪਾਂ ਖੜੋਤੇ ਉਸ ਵਕਤ ਪਾਣੀ ਆ ਗਿਆ ਸੀ, ਇੱਥੋਂ ਇੱਕ ਫੁੱਟ ਅੱਧਾ ਫੁੱਟ ਥੱਲੇ ਸੀ ਪਾਣੀ, ਇੰਨਾ ਹੀ ਸੀ ਨਾ।
ਅੱਛਾ, ਠੀਕ ਆ,
ਹਾਂਜੀ, ਪਾਣੀ ਦੇ ਹਿਸਾਬ ਨਾਲ ਭਰਤੀ ਰੱਖੀ ਹੈ।
ਹੁਣ ਇਹਨੂੰ ਇਹ ਗੱਲ ਕਹੀ ਸੀ ਕਿ ਤੂੰ ਆਪਣਾ ਜਿੰਨੀ ਤੈਨੂੰ ਲੱਗਦਾ ਕਿ ਉਹ ਪਾਣੀ ਆਇਆ, ਉਹ ਤੋਂ ਫੁੱਟ ਵੱਧ ਭਰਤੀ ਪਾ ਕੇ ਆਪਾਂ ਉਹ ਤੋਂ ਵੱਧ ਗਏ ਆ, ਫੁੱਟ ਡੇਢ ਫੁੱਟ ਹੋਰ ਉੱਪਰ।
ਠੀਕ ਆ, ਹੂੰ, ਠੀਕ ਆ।
ਤੇ
ਆ ਵੀ ਬੜੇ ਵਧੀਆ ਜਿਹੜੇ ਤੁਸੀਂ ਆਹ ਐਲੂਮੀਨੀਅਮ ਦੇ ਆ।
ਹਾਂਜੀ, ਇੱਕ ਸੇਂਕ ਅੱਜ ਕੱਲ੍ਹ ਪ੍ਰੋਬਲਮ ਦਿੰਦੀ ਆ, ਉਹਦਾ ਕਰਕੇ ਸਾਰੇ ਹੀ ਆਪਾਂ ਬਾਰੀਆਂ ਵੀ, ਇਹ ਵੀ ਪੰਦਰੇ ਉਧਰ ਵੀ ਬਾਹਰ ਵਾਲੇ ਵੀ।
ਹਾਂ, ਆ ਸਾਰੀਆਂ ਇਹ ਵੀ ਐਲੂਮੀਨੀਅਮ ਦੀਆਂ ਸਾਰੀਆਂ ਹਨ।
ਹਾਂਜੀ, ਵਾਇਰਿੰਗ ਵੀ ਹੋ ਗਈ ਆ ਤੇ ਇੱਧਰਲੇ ਪਾਸੇ ਪਾਈਪ ਵਗੈਰਾ ਟੂਟ ਟੂਟੀਆਂ ਵਗੈਰਾ ਦਾ।
ਅੱਛਾ, ਕਿੰਨੇ ਬੰਦੇ ਲੱਗੇ ਹੋਏ ਆ ਇੱਥੇ?
ਇੱਥੇ ਜੀ ਇਹ ਠੇਕਾ ਹੀ ਹੁੰਦਾ ਜਿਹਦਾ ਮਿਸਤਰੀ ਦੇ ਨਾਲ, ਉਹ ਉਹਦੀ ਜ਼ਿੰਮੇਵਾਰੀ ਆ, ਦੋ ਲਾ ਲਏ, ਚਾਰ ਲਾ ਲਏ, ਭਾਵੇਂ ਦਸ।
ਅੱਛਾ, ਨਹੀਂ ਉਹਨੇ ਕਿੰਨੇ ਟਾਈਮ 'ਚ ਖਤਮ ਕਰਨਾ ਉਹਨੇ?
ਹੁਣ ਹੁਣ ਪਲਸਤਰ ਸਟਾਰਟ ਕਰਨ ਲੱਗੇ ਨਾ, ਬਾਕੀ ਕੰਮ ਹੋ ਗਿਆ।
ਅੱਛਾ, ਡੇਢ ਮਹੀਨੇ 'ਚ ਕਰ ਲੂ।
ਥੋੜ੍ਹੇ ਦਿਨ ਹੋ ਗਏ ਲੈਂਟਰ ਖੋਲ੍ਹਿਆ ਵਾ, ਪਹਿਲੋਂ ਪਹਿਲੋਂ ਹੋ ਜਾਣਾ ਜੀ ਇਹ, ਪਹਿਲੋਂ ਹੋ ਜਾਣਾ ਕਿਉਂਕਿ ਜ਼ਿਆਦਾ ਕੰਮ ਸੀ।
ਠੀਕ ਆ। ਲੈਂਟਰ ਖੋਲ ਲਿਆ ਹਨਾ?
ਲੈਂਟਰ ਖੁੱਲ੍ਹਦਾ, ਲੈਂਟਰ ਹੁਣ ਹੋ ਗਿਆ ਸੈੱਟ
ਅੱਛਾ,
ਤੇ ਹੁਣ ਪਲਸਤਰ ਪਲਸਤਰ ਜਦੋਂ ਉਹਨੇ ਸਟਾਰਟ ਕਰ ਲਿਆ, ਸਮਝ ਲਓ ਕਿ ਪੰਦਰਾਂ ਕੁ ਦਿਨ, ਵੀਹ ਦਿਨਾਂ ਦੇ ਵਿੱਚ ਵਿੱਚ ਇਹ ਸਟਾਰਟ ਆ।
ਠੀਕ ਆ,
ਐਰਕਲੇ ਗਰਮੀ ਵਾਲੇ ਪੱਖੇ ਇੱਥੇ ਚੱਲਣਗੇ ਮੰਗਪ੍ਰੀਤ ਦੇ ਮਾਤਾ ਦੇ ਸਿਰ ਦੇ ਉੱਤੇ।
ਠੀਕ ਆ। ਨਹੀਂ, ਬਹੁਤ ਵਧੀਆ ਲੱਗਦਾ ਜਦੋਂ ਪਰਿਵਾਰ
ਤੁਹਾਡੀ ਮਿਹਰਬਾਨੀ ਸੰਗਤ ਦਾ ਬਹੁਤ।
ਹਾਂ,
ਅਹ, ਜਦੋਂ
ਇੱਥੇ ਜੀ ਇੰਨਾ ਕੁ ਸਮਾਨ ਸੀ ਭਾਜੀ ਪਿਆ ਹੋਇਆ ਕਿ ਹਰ ਇੱਕ ਚੀਜ਼ ਪਾਣੀ ਨਾਲ ਭਿੱਜੀ।
ਹੂੰ ਹੂੰ ਠੀਕ ਆ।
ਇੱਕ ਜਿੱਦਾਂ ਪੰਜਾਬੀ 'ਚ ਕੱਪੜਾ ਕਛਹਿਰਾ ਤੱਕ ਵੀ ਜਿਹੜਾ ਇਹ ਪਰਿਵਾਰ ਦੇ ਕੋਲ ਉਹ ਚੀਜ਼ ਚੋਂ ਨਹੀਂ ਕੱਢ ਸਕੇ, ਚਾ ਕਿਉਂਕਿ ਚਾਰ ਪੰਜ ਫੁੱਟ ਪਾਣੀ ਸੀ।
ਹੂੰ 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 ਠੀਕ ਆ।
ਕੋਈ ਵੀ ਚੀਜ਼ ਅੰਦਰ, ਕੱਪੜੇ ਲੀੜੇ, ਰਜਾਈਆਂ, ਰਜਾਈਆਂ ਪਤਾ ਗੁਰਮੀਤ ਨੇ ਤੇ ਇਹਨਾਂ ਲਾਡੀ ਨੇ ਕੱਢੀਆਂ ਸੀ ਅੰਦਰੋਂ। ਜਦੋਂ ਚੁੱਕਦੇ ਸੀ ਨਾ ਰਜਾਈ ਨੂੰ ਦੋ ਬੰਦੇ ਫੜਦੇ ਸੀ, ਇੱਕ ਇੰਨਾ ਪਾਣੀ ਸੀ, ਪੇਟੀਆਂ
ਹੂੰ ਪਾਣੀ ਦੀ
ਪਾਣੀ
ਦੇ
ਪਾਣੀ ਦੀ ਭਰੀ ਹੋਈ।
ਪਾਣੀ ਪੇਟੀ
ਹਾਂ,
ਪੇਟੀਆਂ ਚੋਂ ਕੱਢੀਆਂ ਆਣ ਕੇ ਕਿ ਰਜਾਈਆਂ ਨੂੰ ਦੋ ਜਣੇ
ਦੇ ਵਿੱਚ ਪਾਣੀ ਪੈ ਗਿਆ,
ਹੂੰ,
ਚੁੱਕਦੇ ਸੀ ਤੇ ਉਹ ਬਾਹਰ ਲੈ ਕੇ ਜਾਂਦੇ ਸੀ ਆਪਾਂ, ਇੰਨਾ ਪਾਣੀ ਨਾਲ ਫੁੱਲ ਭਰੀਆਂ ਹੋਈਆਂ ਸੀ। ਇੱਥੇ ਆ ਇਸ ਜਗ੍ਹਾ ਦੇ ਉੱਤੇ ਛੋਟਾ ਜਿਹਾ ਹੈਗਾ ਸੀ ਸਟੋਰ ਤੇ ਉਹਦੇ ਵਿੱਚ ਪੇਟੀ ਸੀ ਤੇ ਪੇਟੀ ਦੇ ਵਿੱਚ ਵੀ ਗਾਰ ਸੀ।
ਅੱਛਾ, ਵਾਹ ਜੀ ਵਾਹ।
ਹਾਂ, ਇੰਨਾ ਪਾਣੀ ਸੀ।
ਕਣਕ ਡਰਮ ਸਾਰਾ ਕੁਛ ਖਰਾਬ ਹੋ ਗਿਆ। ਆਟਾ ਵੀ ਸਾਡੇ ਕੋਲ ਕੌਲੀ ਆਟਾ ਨਹੀਂ ਬਚਿਆ, ਸਾਰਾ ਕੌਲੀ ਪਾ।
ਦੇਖੋ ਵੀਰ, ਆਪਾਂ ਸਦਾ ਹੀ ਗੁਰੂ ਮਹਾਰਾਜ ਤੇ ਜਾ ਕੇ ਆਪਾਂ ਅਰਦਾਸਾਂ ਕਰਦੇ ਆ, ਇਹ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਉਸ ਅਰਦਾਸ ਦੀ ਜ਼ਰੂਰਤ ਪੈਣੀ ਆ।
ਹਾਂਜੀ ਬਿਲਕੁਲ ਹਾਂਜੀ। ਬਿਲਕੁਲ ਬਿਲਕੁਲ ਹਾਂਜੀ।
ਔਰ ਜੋ ਇੱਥੇ ਹੋਇਆ, ਤੁਹਾਨੂੰ ਉਹਦੀ ਅਰਦਾਸ ਦੀ ਜ਼ਰੂਰਤ ਗੁਰੂ ਮਹਾਰਾਜ ਨੇ ਕੀਤੀ, ਉਹ ਸੰਗਤ ਨੂੰ ਲਿਆ ਕੇ ਖੜੇ ਕੀਤਾ।
ਬਿਲਕੁਲ ਬਿਲਕੁਲ ਹਾਂਜੀ।
ਔਰ ਨਹੀਂ ਤਾਂ ਬੰਦਾ ਕਰੂਗਾ ਕੀ ਇੱਥੇ, ਹਨਾ?
ਬਿਲਕੁਲ ਬਿਲਕੁਲ ਹਾਂਜੀ ਵੀਰ ਜੀ।
ਸੋ ਇਸ ਕਰਕੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ।
ਹਾਂਜੀ।
ਬਾਕੀ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਹੜਾ ਆਪਣਾ ਟਾਈਮ ਕੱਢ ਕੇ ਇੱਥੇ ਆਉਂਦੇ ਆ, ਹਨਾ?
ਬਿਲਕੁਲ ਬਿਲਕੁਲ ਜੀ ਹਾਂਜੀ। ਬਿਲਕੁਲ ਬਿਲਕੁਲ ਹਾਂਜੀ।
ਤਾਂ ਬਹੁਤ ਮੈਨੂੰ ਵਧੀਆ ਲੱਗਾ ਔਰ ਦਿਲ ਨੂੰ ਹੌਸਲਾ ਹੋਇਆ ਵੀ ਜੋ ਵੀ
ਇਹਦੇ ਜੀ ਦੋ ਕਮਰੇ ਆ ਖੁੱਲ੍ਹੇ ਡੁੱਲੇ, ਤੇ ਇੱਕ ਮਾਤਾ ਨਾਲ ਵਾਅਦਾ, ਮਾਤਾ ਨੂੰ ਕਿਹਾ ਸੀ ਕਿ ਵਧੀਆ ਕਿਚਨ ਹੋਊਗੀ ਤੇਰੀ ਬਣੀ ਹੋਈ, ਇਹ ਮਾਤਾ ਦਾ ਵਾਅਦਾ ਆ ਜੀ ਕਿ ਕਿਚਨ ਇੱਥੇ ਸਲੈਬਾਂ ਵਗੈਰਾ ਪੈਣਗੀਆਂ ਹੁਣ।
ਉੱਪਰ ਵੀ ਬਣਾਉਣਾ। ਹਾਂ, ਠੀਕ ਆ,
ਆਹ ਮਾਤਾ ਦੀ ਕਿਚਨ ਆ, ਇਹਦੇ ਤੰਦਰੇ ਉੱਪਰ ਦੀ ਰੋਸ਼ਨਦਾਨ ਲੱਗੂਗਾ ਇੱਕ, ਤੇ ਇਹ ਬਰਾਂਡਾ ਹੋ ਗਿਆ ਜੀ ਬਾਹਰ ਵਧੀਆ, ਦੋ ਰੂਮ ਬਣ ਕੇ ਬਹੁਤ ਵਧੀਆ ਸੋਹਣੇ ਜੀ।
ਠੀਕ ਆ, ਠੀਕ ਆ। ਦੋ ਕਮਰੇ ਹੋ ਗਏ, ਹਨਾ?
ਹਾਂ,
ਬਹੁਤ ਵਧੀਆ ਹੈ।
ਇਹਦੀ ਹਾਈਟ ਆਪਾਂ ਤਕਰੀਬਨ ਥੱਲਿਓਂ ਨੀਂਹ ਤੋਂ ਲੈ ਕੇ ਹੁਣ ਤੱਕ ਅੱਠ ਨੌ ਫੁੱਟ ਬਣ ਗਈ ਹੈ ਨਾ।
ਪਹਿਲੀ ਹਾਈਟ ਇੰਨੀ ਸੀ,
ਗਿਆਰਾਂ ਗਿਆਰਾਂ ਗਿਆਰਾਂ
ਹਾਂ, ਗਿਆਰਾਂ ਫੁੱਟ ਤੇ ਉਹ ਹੋਇਆ ਨਾ ਥੱਲਲੀ ਗੱਲ ਕਰਦਾ
ਪਹਿਲੀ ਹਾਈਟ ਹੀ ਇੰਨੀ ਸੀ, ਪੁਰਾਣੀ ਪਹਿਲੀ ਹਾਈਟ ਹੀ ਇੰਨੀ ਸੀ।
ਅੱਛਾ ਅੱਛਾ। ਹੂੰ
ਆ ਹੁਣ ਪੰਜ ਫੁੱਟ ਕੁਰਸੀ ਚੁੱਕ ਕੇ ਨਾ
ਪਹਿਲੇ
ਹੂੰ
ਉੱਚੀ ਕੀਤੀ, ਕੱਲ ਨੂੰ ਕੋਈ ਪ੍ਰੋਬਲਮ ਨਾ ਆਵੇ।
ਹਾਂ, ਇਹ ਤੋਂ ਹਲੇ ਹੋਰ ਹੋ ਜਾਣੀ ਛੇ ਇੰਚ, ਹਨਾ?
ਵੈ ਅਜੇ ਹੋ ਜਾਣਾ ਜੀ। ਹਾਂ, ਅਜੇ ਉਹ ਅ, ਫਰਸ਼ ਪੈਣਾ ਸਾਰਾ ਥੱਲੇ ਲੋਅਰ ਐਕਸ।
ਆਹ ਛੇ ਇੰਚ ਹੋਰ ਹੋ ਜਾਣੀ ਹੈ, ਹਨਾ? ਹੂੰ,
ਲੈਂਟਰ ਵਧੀਆ ਲੱਗੂਗਾ।
ਹਾਂਜੀ, ਨਹੀਂ ਵਧੀਆ ਹੋ ਗਿਆ ਲੈਂਟਰ ਦਾ, ਵਾਇਰਿੰਗ ਦਾ ਵੀ ਹੋ ਗਿਆ ਤੇ ਪਾਈਪਾਂ ਵਗੈਰਾ ਦਾ ਕੰਮ ਵੀ ਹੋ ਗਿਆ।
ਬਹੁਤ ਵਧੀਆ। ਚਲੋ ਕਰੋ ਕੰਪਲੀਟ, ਫਿਰ ਸਾਨੂੰ ਦਿਖਾਇਓ ਵੀ ਜਦੋਂ ਬਣ ਗਿਆ, ਪਰਿਵਾਰ ਸਾਰਾ ਕਮਰੇ 'ਚ ਬੈਠੂਗਾ ਆ ਕੇ, ਸਾਨੂੰ ਉਹ ਦਿਖਾ ਲਿਓ ਵੀ।
ਹਾਂ ਬਿਲਕੁਲ ਜੀ। ਹਾਂ, ਨਹੀਂ ਜੀ, ਬੜੀਆਂ ਮਾਤਾ ਅਸੀਸਾਂ ਦਿੰਦੀ ਆ ਉਹ ਸੰਗਤ ਨੂੰ।
ਹਾਂ, ਮੈਂ ਦੇਖਿਆ, ਮੈਨੂੰ ਵਿਚਾਰੇ ਬੜੇ ਇਮੋਸ਼ਨਲ ਹੋਏ ਦੇਖ ਕੇ।
ਹਾਂ, ਬੜਾ ਅਮ, ਜਿੱਦਣ ਪਹਿਲੇ ਦਿਨ ਆਏ ਸੀ ਜੀ ਉਦਣ ਵੇਖਿਆ ਨਹੀਂ ਸੀ ਜਾਂਦਾ। ਵਰਦੇ ਮੀਂਹ ਦੇ ਵਿੱਚ ਅੱਖਾਂ ਦੇ ਹੰਝੂ, ਜਦੋਂ ਅਸੀਂ ਜੀ ਇੱਦਾਂ ਹੁੰਦਾ ਨਾ ਕਿ ਇੱਕ ਪਾਸੇ ਮੀਂਹ ਪੈਣ ਡਿਆ ਹੋਵੇ ਤੇ ਇੱਕ ਪਾਸੇ ਟਿੱਪ ਟਿੱਪ ਅੱਖਾਂ 'ਚੋਂ ਹੰਝੂ ਵਗਣ ਡੇ ਹੋਣ ਕਿ ਕੀ ਬਣ ਡਿਆ।
ਹੂੰ,
ਜਦੋਂ ਅਸੀਂ ਆਏ ਸੀ ਤੇ ਆ ਪਾਣੀ ਪਾਣੀ ਤੇ ਮੀਂਹ ਪੈਣ ਡਿਆ ਸੀ, ਤੇ ਇਹ ਵੀਰ ਨਾ ਇੱਕ ਜਿਹੜਾ ਕਣਕ ਵਾਲਾ ਡਰਮ ਹੁੰਦਾ ਨਾ, ਉਹ ਬਾਹਰ ਕੱਢਿਆ ਸੀ ਇਹਨੇ, ਉਹ 'ਚੋਂ ਸਮੈਲ ਇੰਨੀ ਜ਼ਿਆਦਾ ਆਉਣ ਡਈ ਸੀ ਤੇ ਉਹਨੂੰ ਨਾਲੇ ਤਾਂ ਸਾਫ਼ ਕਰਨ ਡਿਆ ਸੀ ਤੇ ਅੱਖਾਂ 'ਚੋਂ ਹੰਝੂ ਤੇ ਲਾਲ।
ਅੱਛਾ। ਹੂੰ ਹੂੰ
ਤੇ ਜਦੋਂ ਨੂੰ ਗੱਲ ਕੀਤੀ ਕਿ ਨਹੀਂ ਆਪਾਂ ਸੰਗਤ ਦੇ ਸਹਿਯੋਗ ਨਾਲ ਸਹੀ ਕਰਾਂਗੇ ਸੇਵਾ, ਤੇ ਫਿਰ ਅਸੀਂ ਕੁਛ ਦਿਨਾਂ ਬਾਅਦ ਆਣ ਕੇ ਚਲੋ ਇਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਚਲੋ ਉੱਥੇ ਸੰਗਤ ਨੂੰ ਬੇਨਤੀ ਕੀਤੀ।
ਯਾ, ਬਹੁਤ ਵਧੀਆ, ਬਹੁਤ ਵਧੀਆ ਵੀ, ਬਹੁਤ ਵਧੀਆ ਲੱਗਾ ਮੈਨੂੰ ਦੇਖਿਆ ਆ ਕੇ। ਔਰ ਸੰਗਤ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਦੇ ਸਿਰ ਤੇ ਸਾਰੇ ਕਾਰਜ ਹੋ ਰਹੇ ਆ। ਐਂਡ ਸਾਰੇ ਕਾਰਜ ਜਿੱਥੇ ਜਿੱਥੇ ਚੱਲ ਰਹੇ ਉੱਥੇ ਤਾਂ ਮੈਂ ਨਹੀਂ ਜਾ ਸਕਿਆ ਕਿਉਂਕਿ ਮੈਂ ਦੋ ਤਿੰਨ ਦਿਨ ਲਈ ਇੱਥੇ ਆਇਆ ਸੀ, ਲੇਕਿਨ ਇੱਥੇ ਮੈਂ ਜ਼ਰੂਰ ਆਉਣਾ ਚਾਹਿਆ ਤੇ ਸਵੇਰ ਨੂੰ ਫਲਾਈਟ ਵਾਪਸੀ। ਸੋ ਬਹੁਤ ਤੁਹਾਡਾ ਧੰਨਵਾਦ ਜਿਹੜਾ ਕਿ ਆਪ ਜੀ ਦੇ ਸੇਵਾਵਾਂ ਦੇ ਕਾਰਨ ਇੱਦਾਂ ਦੇ ਕਾਰਜ ਜਿਹੜੇ ਸ਼ੁਰੂ ਕੀਤੇ ਉਹ ਸਿਰ ਚੜ੍ਹਦੇ ਆ। ਸੋ ਆਪ ਜੀ ਦਾ ਬਹੁਤ ਜ਼ਿਆਦਾ ਧੰਨਵਾਦ।
ਤੇ ਇੱਕ ਮੇਨ ਗੱਲ ਹੈ ਜੀ, ਇਹ ਗੁਰੂ ਘਰ ਦਾ ਵਜ਼ੀਰ ਆ ਇਹ ਗ੍ਰੰਥੀ ਸਿੰਘ, ਤੇ ਇੱਕ ਸਾਡੀ ਜ਼ਿੰਮੇਵਾਰੀ ਵੀ ਬਣਦੀ ਸੀ।
ਹਾਂ ਹਾਂ, ਉਹ ਜ਼ਿੰਮੇਵਾਰੀ ਬਣਦੀ ਹੈ। ਹਾਂ, ਜੋ ਗੁਰੂ ਮਹਾਰਾਜ ਅਰਦਾਸ ਕੀਤੀਆਂ, ਉਹ ਦੇਖੋ ਇੱਥੇ ਹੋਇਆ ਕੀ ਸੀਗਾ, ਉਹ ਗੁਰੂ ਮਹਾਰਾਜ ਨੇ ਉਹਦੀ ਬਾਂਹ ਫੜੀ, ਫੇਰ ਉਹ ਸੰਗਤ ਭੇਜੀ।
ਹਾਂ ਬਿਲਕੁਲ।
ਹਨਾ, ਉਹ ਸੰਗਤ ਨੇ ਸਾਰਿਆਂ ਨੇ ਹੌਸਲਾ ਦਿੱਤਾ ਵੀ ਬਣਾਓ ਜੀ ਉਹਦਾ ਘਰ। ਬਹੁਤ ਵਧੀਆ,
ਹਾਂ,
ਬਹੁਤ ਬਹੁਤ ਵਧੀਆ ਲੱਗਾ ਮੈਨੂੰ ਦੇਖ ਕੇ, ਦਿਲ ਨੂੰ ਯਾਨੀ ਮਹਿਸੂਸ ਹੋਇਆ ਵੀ ਜੋ ਵੀ ਬਹੁਤ ਵਧੀਆ ਹੋਇਆ ਇੱਥੇ, ਜੋ ਵੀ ਕਾਰਜ ਚੱਲ ਰਿਹਾ ਬਹੁਤ ਵਧੀਆ।
ਆ ਜਾਓ ਮਾਤਾ ਜੀ।
ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ ਅਕਾਲ ਪੁਰਖ ਦਾ, ਜਿਨੇ ਦੋ ਬਖਸ਼ਿਸ਼ਾਂ ਕੀਤੀਆਂ, ਇੱਕ Akaal Channel ਬਖਸ਼ਿਆ ਤੇ ਨਾਲ Akaal Aid ਤੋਂ ਸੇਵਾਵਾਂ ਆਪ ਲੈ ਰਹੇ ਆ। ਹਾਂ, ਹਮੇਸ਼ਾ ਮੈਂ ਕਹਿਣਾ ਹੁੰਦਾ ਕਿ ਸਾਨੂੰ ਸੇਧ ਦਿੰਦੇ ਆ ਸਾਡੇ ਵਡੇਰੇ, ਸਾਡੇ ਵੱਡੇ, ਉਹ ਤੋਂ ਬਾਅਦ ਸਾਡੇ ਵੱਡੇ ਭਰਾਵਾਂ ਤੌਰ 'ਤੇ ਜੇ ਆਪਾਂ ਗੱਲ ਕਰਦੇ ਹਾਂ, ਸਾਡੀ ਪੂਰੀ ਟੀਮ ਜਦੋਂ ਹੌਸਲਾ ਅਫਜ਼ਾਈ ਦਿੰਦੀ ਆ ਤੇ ਫਿਰ ਕਾਰਜ ਨੇਪਰੇ ਚੜ੍ਹਦੇ ਆ ਤੇ ਖੁਸ਼ੀ ਵੀ ਹੁੰਦੀ ਆ। ਅੱਜ ਅਸੀਂ ਸ਼ਾਮਪੁਰਾ ਪਿੰਡ ਦੇ ਵਿੱਚ ਆ ਤੇ ਇਸ ਘਰ ਦੇ ਵਿੱਚ ਜਿਹੜਾ ਗ੍ਰੰਥੀ ਸਿੰਘ ਦਾ ਘਰ ਬਣਾ ਰਹੇ ਸੀ, ਤੇ ਬੜੀ ਖੁਸ਼ੀ ਹੋਈ ਕਿ Akaal Channel ਦੇ ਮੋਢੀ, Akaal Channel ਦੇ ਮੁੱਖ ਸੇਵਾਦਾਰ ਸਰਦਾਰ ਅਮਰੀਕ ਸਿੰਘ ਕੂਨਰ M D Akaal Channel ਖੁਦ ਚੱਲ ਕੇ ਆਏ ਆ, ਕਿਉਂਕਿ ਟੀਮ ਦੇ ਨਾਲ ਆ, ਵੀਰ ਗੁਰਮੀਤ ਨਾਲ ਆ, ਅਮਰਜੀਤ ਸਿੰਘ ਆ ਤੇ ਖੁਦ ਸਰਦਾਰ ਅਮਰੀਕ ਸਿੰਘ ਕੂਨਰ ਜੀ ਸਾਡੇ ਨਾਲ ਆ, ਤੇ ਬੜੀ ਖੁਸ਼ੀ ਹੁੰਦੀ ਆ। ਤੇ ਜਦੋਂ ਮੈਂ ਮੰਗਪ੍ਰੀਤ ਨਾਲ ਥੋੜ੍ਹੀ ਦੇਰ ਪਹਿਲਾਂ ਹੀ ਗੱਲ ਕਰ ਰਿਹਾ ਸੀ ਕਿ ਮੰਗਪ੍ਰੀਤ ਪੂਰੀ ਕੋਸ਼ਿਸ਼ ਹੋਊਗੀ ਕਿ ਮਾਤਾ ਜੀ ਦੇ ਦਰਸ਼ਨ ਮੇਲੇ ਵੀ ਕਰਕੇ ਜਾਵਾਂਗੇ ਤੇ ਜ਼ਰੂਰ ਭਾਜੀ ਤੇਰੇ ਘਰ 'ਚ ਪਹੁੰਚਣਗੇ, ਤੇ ਅਸੀਂ ਮੰਗਪ੍ਰੀਤ ਦੇ ਘਰ ਦੇ ਵਿੱਚ ਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਮਾਤਾ ਜੀ ਨਾਲ ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਮਹਾਰਾਜ, ਬਹੁਤ ਚੜ੍ਹਦੀ ਕਲਾ ਹੈ ਤੇ ਮੈਂ ਬੜੇ ਖੁਸ਼ ਹਾਂ ਅਸੀਂ। ਸਾਡੇ ਸੋਹਣਾ ਬਣਾ ਇਹਨਾਂ ਵੀਰਾਂ ਦੇ ਸੰਯੋਗ ਨਾਲ, ਤੁਹਾਡੇ ਸੰਯੋਗ ਨਾਲ ਤੇ ਮਾਂ ਬਾਬੇ ਰਾਮਦਾਸ ਜੀ ਦੇ ਸ- ਉਹਦੇ ਸੰਯੋਗ ਨਾਲ ਸਾਡਾ ਘਰ ਤਿਆਰ ਹੋ ਗਿਆ।
ਸੋਹਣਾ ਬਣ ਗਿਆ ਘਰ, ਸੋਹਣਾ ਬਣ ਗਿਆ, ਦੱਸੋ ਪਹਿਲਾਂ। ਗੁਰੂ ਸਾਹਿਬ ਦੇ ਸਹਿਯੋਗ ਨਾਲ
ਸਾਨੂੰ ਬੜੀ ਖੁ- ਅਸੀਂ ਬੜੀ ਖੁਸ਼ ਹਾਂ।
ਖੁਸ਼ ਹੁਣ ਮਾਤਾ, ਇਹ ਦੱਸ ਦਿਓ ਕਿੰਨੀ ਕੁ ਖੁਸ਼ੀ ਅੰਦਰੋਂ ਹੈ?
ਸਾਨੂੰ ਸਾਨੂੰ ਸੌਣ ਬਹਿਣ ਖਲੋਣ ਵਾਸਤੇ ਸਾਨੂੰ ਜਗ੍ਹਾ ਬਣਾ ਕੇ ਦਿੱਤੀ ਹੈ। ਅਸੀਂ ਬੜੇ ਖੁਸ਼ ਹਾਂ।
ਗੁਰੂ ਸਾਹਿਬ ਨੇ, ਇਹ ਗੁਰੂ ਸਾਹਿਬ ਨੇ ਦਿੱਤਾ।
ਹਾਂਜੀ।
ਮੈਂ ਭਾਜੀ ਇੱਕ ਗੱਲ ਕਹੀ ਸੀ ਇਹਨੂੰ ਮਾਤਾ ਨੂੰ ਵੀ ਤੇ ਮੰਗਪ੍ਰੀਤ ਨੂੰ ਕਿ ਤੂੰ ਗੁਰੂ ਘਰ ਸੇਵਾ ਨਿਭਾਉਣਾ ਤੇ ਗੁਰੂ ਸਾਹਿਬ ਬਖਸ਼ਿਸ਼ ਆ, ਸਾਡੇ ਨਾਲ ਹੀਲੇ ਵਸੀਲੇ ਆ ਜੀ। ਤੁਸੀਂ ਇਹ ਚੱਲ ਕੇ ਆਏ ਹੋ, ਸ਼ੁਕਰਾਨਾ ਗੁਰੂ ਸਾਹਿਬ ਦਾ ਵੀ ਆ, ਤੁਹਾਡਾ ਵੀ ਆ ਕਿ ਵੱਡਿਆਂ ਤੌਰ ਤੇ ਤੁਸੀਂ ਸਾਨੂੰ ਸੇਧ ਦਿੰਦੇ ਹੋ ਉੱਥੋਂ ਤੇ ਅਸੀਂ ਤੁਰ ਪੈਂਦੇ ਹਾਂ ਕਾਫਲਾ ਬਣਾ ਕੇ।
ਹਾਂ।
ਮੰਗਪ੍ਰੀਤ, ਸਰਦਾਰ ਅਮਰੀਕ ਸਿੰਘ ਕੂਨਰ ਆਇਆ, ਮੈਂ ਤੁਹਾਡੇ ਕੋਲ ਜ਼ਿਕਰ ਕਰਦਾ ਹੁੰਦਾ ਕਿ ਸਾਡੀ ਕੋਈ ਵੀ ਟੀਮ ਦਾ ਮੈਂਬਰ ਜਿਹੜਾ ਤੁਹਾਡੇ ਕੋਲ ਪਹੁੰਚਦਾ ਹੁੰਦਾ ਹੈ ਨਾ, ਤੇ ਜੇ ਸਾਡੇ ਮੋਢੀ ਆਏ ਅੱਜ ਇਹ ਚੈਨਲ ਦੇ ਮਾਤਾ ਜਦੋਂ ਮਾਲਕ ਕਹਿ ਦਿੰਦੇ ਆ,
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ, ਮਾਲਕ ਮਾਲਕ
ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂਜੀ।
ਨਾ, ਇਹ ਚੈਨਲ ਚਲਾਉਂਦੇ ਉੱਥੋਂ ਹੈ ਨਾ।
ਸਾਡੇ ਅਸੀਂ ਸਾਡੇ ਬੜੇ ਭਾਗ ਵੱਡੇ ਨੇ ਚ- ਜਿਹੜੇ ਸਾਡੇ ਘਰੇ ਚੱਲ ਕੇ ਆਏ ਸਾਡੇ ਬੱਚੇ, ਇਹ ਵੀ ਸਾਡਾ ਬੱਚਾ ਵੱਡਾ ਵਾ।
ਬਿਲਕੁਲ ਜੀ,
ਹਾਂਜੀ, ਸਾਡੇ ਘਰ ਇਹਨਾਂ ਦੇ ਚਰਨ ਪਏ, ਅਸੀਂ ਬਹੁਤ ਭਾਗਵਾਨ ਹਾਂ ਅਸੀਂ।
ਮਹਾਰਾਜ ਚਲੋ ਦੇਣ ਵਾਲਾ ਮਹਾਰਾਜ ਨੇ ਇਹਨਾਂ ਨੂੰ ਦਿੱਤਾ,
ਹਾਂਜੀ।
ਗੁਰੂ ਸਾਹਿਬ ਨੇ ਬਖਸ਼ਿਸ਼
ਗਾੜੀ ਦਾਨ
ਹਾਂ
ਕੀਤੀ,
ਕਰਦੇ ਆ, ਹਨਾ
ਹਾਂ, ਇਹਨਾਂ ਨੂੰ
ਬਖਸ਼ਿਸ਼ ਹੋਈ।
ਜੀ, ਇਹ ਮਹਾਰਾਜ ਦੀ ਬਖਸ਼ਿਸ਼ ਆ।
ਮਹਾਰਾਜ ਹੋਰ ਇਹਨਾਂ ਦੀ ਚੜ੍ਹਦੀ ਕਲਾ ਕਰੇ, ਇਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਕਰੇ ਬਾਬਾ ਰਾਮਦਾਸ।
ਅਸੀਂ ਤੇ ਚਲੋ
ਇਹਨਾਂ ਦੀ ਚੜ੍ਹਦੀ ਕਲਾ ਕਰੇ।
ਬਸ ਮਾਤਾ, ਤੇਰੇ ਕੋ ਮਾਤਾ ਕੋ ਅਸੀਂ ਭਾਜੀ ਅਸੀਸਾਂ ਲੈਣ ਆਉਂਦੇ ਹੁੰਦੇ ਆ। ਅੱਜ ਵੀ ਉਹਨਾਂ ਨੇ ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਹੈ, ਗੁਰੂ ਸਾਹਿਬ ਬਖਸ਼ਿਸ਼ਾਂ ਕਰੇ। ਮੰਗਪ੍ਰੀਤ, ਕਿਵੇਂ ਆ, ਕਿੰਨਾ ਕੁ ਕੰਮ ਹੋ ਗਿਆ? ਸੰਗਤ ਨੂੰ ਇੱਕ ਵਾਰੀ ਦੱਸ ਦਿਓ, ਰਹਿੰਦਾ ਕੀ ਆ ਹੁਣ ਇਸ ਟਾਈਮ ਦੇ ਉੱਤੇ?
ਜੀ ਕੰਮ ਤੇ ਵਾਇਰਿੰਗ ਵੀ ਹੋ ਗਈ ਆ ਜੀ, ਚਲੋ ਬਾਕੀ ਪਲੰਬਰ ਬੜਾ ਹਾਂਜੀ ਹੋਇਆ, ਉਹ ਥੋੜ੍ਹਾ ਜਿਹਾ ਹੈਗਾ ਵਾ, ਉਹ ਵੀਰ ਹੁਣੀ ਕਹਿਣ ਡੇ ਵੀ ਇੱਦਾਂ ਕਰਾਉਣਾ ਸੀ।
ਪਲੰਬਰ ਦਾ ਹੋ ਗਿਆ ਸਾਰਾ ਨਾਲ ਵਾਲੇ? ਅੱਛਾ ਅੱਛਾ, ਸੁਨੇਹਾ ਮਿਲ ਗਿਆ ਵਾ।
ਹਾਂਜੀ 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 ਮਿਲ ਗਿਆ ਜੀ।
ਠੀਕ ਹੈ, ਠੀਕ ਹੈ,
ਅਤੇ ਪਲਸਤਰ ਰਹਿ ਗਿਆ, ਫਰਸ਼ ਰਹਿ ਗਿਆ ਹੁਣ ਅਤੇ ਟਾਇਲ ਉੱਪਰ ਲੱਗਣ ਵਾਲੀ ਰਹਿ ਗਈ ਆ।
ਠੀਕ ਹੈ, ਠੀਕ ਹੈ।
ਅਤੇ ਕੋਈ ਨਹੀਂ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਉਹ ਤੁਸੀਂ ਵੀਰ ਹੁਣੀ ਹੈਗੇ ਆ, ਭਾਜੀ ਹੁਣੀ ਹੈਗੇ ਆ, ਅਤੇ ਆਪਣਾ ਹੌਸਲਾ ਤੁਹਾਡੇ ਨਾਲ ਹੀ ਆ। ਬਾਕੀ ਸੰਗਤ ਦਾ ਚਲੋ ਸੰਯੋਗ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਤੁਹਾਡਾ ਸਭ ਤੋਂ ਜ਼ਿਆਦਾ ਧੰਨਵਾਦ ਜਿਹੜੇ ਤੁਸੀਂ ਜਦੋਂ ਇੱਦਾਂ ਵੀਰ ਜੀ ਹੋਇਆ ਸੀ ਅਤੇ ਹਿਸਾਬ ਲਓ ਵੀ ਮੈਨੂੰ ਕੁਛ ਨਹੀਂ ਪਤਾ, ਮੈਂ ਕਿਹਾ ਕਮਰੇ ਪਹਿਲਾਂ ਮਾੜੇ ਸੀ ਵੀ ਮਸਾਂ ਰੋਟੀ ਚੱਲਦੀ ਸੀ ਅਤੇ ਪਾਣੀ ਆਣ ਕੇ ਉਹ ਵੀ ਤੁਹਾਨੂੰ ਪਤਾ ਸਾਰੇ ਖਰਾਬ ਹੋ ਗਏ ਅਤੇ ਬੜੀ ਟੈਨਸ਼ਨ ਸੀ ਵੀ ਹੁਣ ਕਿੱਦਾਂ ਚੱਲੂਗਾ।
ਹੂੰ ਹੂੰ
ਹਿਸਾਬ ਲਓ ਵੀ ਇੱਕ ਕੌਲੀ ਆਟੇ ਦੀ ਉਹ ਵੀ ਆਪਣੇ ਕੋਲ ਹੈ ਨਹੀਂ, ਕੱਪੜਾ ਕੋਈ ਨਹੀਂ ਆਪਣੇ ਕੋਲ, ਬੱਚਾ ਵੀ ਉੱਤੇ ਲਾ ਕੇ ਸੌਣਾ ਕੀ ਉੱਦਣ। ਸੌਣ ਦੀ ਗੱਲ ਦੂਰ ਦੀ, ਸਾਨੂੰ ਇਹ ਪਤਾ ਵੀ ਅੱਜ ਭੁੱਖੇ ਸੌਣਾ ਪੈਣਾ ਸਾਨੂੰ, ਇਹ ਸੀ ਇੱਦਾਂ ਦਾ ਸਿਸਟਮ ਹੋ ਗਿਆ ਅਤੇ ਪੈਸਾ ਵੀ ਕੋਲ ਕੋਈ ਹੈ ਨਹੀਂ।
ਵਾਹਿਗੁਰੂ,
ਅਤੇ ਵੀਰ ਹੁਣੀ ਚਲੋ ਆਏ ਨਾ, ਹੌਸਲਾ ਦਿੱਤਾ ਵੀ ਕੋਈ ਨਹੀਂ ਹੈਗੇ ਆ, ਕੋਈ ਨਹੀਂ ਸਾਰਾ ਕੁਝ ਕਰਾਂਗੇ, ਬਣਾ ਕੇ ਦੇਵਾਂਗੇ, ਅਤੇ ਦਿਲ ਨੂੰ ਹੌਸਲਾ ਹੋਇਆ ਵੀ ਠੀਕ ਆ। ਚਲੋ ਵੀਰ ਜੀ ਹੁਣਾਂ ਕਿਰਪਾ ਮਹਾਰਾਜ ਦੀ ਵੀ ਹੋਈ, ਗੁਰੂ ਸਾਹਿਬ ਨੇ ਕਿਰਪਾ ਇਹਨਾਂ ਦੀ ਕੀਤੀ, ਗਾੜੀ ਆਪਣੇ ਕੋਲ ਆਏ ਕਰਨ ਵਾਲਾ ਮਹਾਰਾਜ, ਉਹਨੇ ਇੱਕ ਹੀਲਾ ਵਸੀਲਾ ਬਣਾਇਆ ਵਾ ਵੀ ਕਿਹਦੇ ਥਰੂ ਕਰਾਉਣਾ।
ਗੁਰੂ ਸਾਹਿਬ ਨੇ ਕੀਤੀ ਆ ਉੱਥੋਂ ਜੀ। ਅਹ ਮਾਤਾ ਸੁਨੇਹਾ ਲਾ ਦਿੰਦੇ ਆ ਸਾਨੂੰ, ਉੱਥੋਂ ਤੋਰ ਦਿੰਦੇ ਆ। ਮੈਂ ਅ, ਵੱਡੇ ਭਰਾਵਾਂ ਤੌਰ ਤੇ ਮੈਂ ਤਾਂ ਕਹਿੰਦਾ ਕਿ ਸਾਨੂੰ ਸੇਧ ਦੇਣ ਵਾਲੇ ਆਪਣੇ ਵਡੇਰੇ ਹੁੰਦੇ ਆ। ਜਦੋਂ ਮਾਵਾਂ ਪਿਓਾਂ ਦੇ ਆਸਰੇ ਹੋਣ, ਵੱਡੇ ਭਰਾਵਾਂ ਦੇ ਆਸਰੇ ਹੋਣ, ਤਾਂ ਫਿਰ ਚੱਲ ਪੈਂਦੇ ਆ। ਅ, ਹਮੇਸ਼ਾ ਮੈਂ ਤੇਰਾਂ ਸਾਲ ਹੋ ਗਏ ਭਾਜੀ ਆਪਾਂ ਨੂੰ, ਤੇਰਾਂ ਸਾਲ ਦੇ ਵਿੱਚ ਮੈਂ ਕਈ ਵਾਰ ਜ਼ਿਕਰ ਕਰਦਾ ਹਾਂ ਕਿ ਇਹ ਬਾਬੇ ਨਾਨਕ ਦੀ ਧਰਤੀ ਹੈ ਜੀ, ਤੇ ਗੁਰੂ ਸਾਹਿਬ ਨੇ ਤੇਰਾਂ ਤੇਰਾਂ ਹੀ ਤੋਲੀਆਂ ਸੀ, ਹੈ ਨਾ। ਅ, ਸਾਡਾ ਵੀ ਤੇਰਾਂ ਸਾਲ ਦਾ ਸਫ਼ਰ ਬਹੁਤ ਵਧੀਆ ਲੰਘ ਰਿਹਾ ਜੀ। ਤੇਰ੍ਹਵੇਂ ਸਾਲ ਦੇ ਵਿੱਚ ਤੇ ਜੇ ਪੰਜਾਬ 'ਚ ਹੜ੍ਹ ਆਇਆ ਤੇ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ, ਤੇ ਇੱਥੇ ਵੀ ਤੇਰਾਂ ਤੇਰਾਂ ਹੋਈਆਂ ਜੀ, ਬੜੀਆਂ ਬਖਸ਼ਿਸ਼ਾਂ ਹੋਈਆਂ ਇਸ ਇਲਾਕੇ ਦੇ ਵਿੱਚ ਵੀ। ਤੇ ਤੇਰ੍ਹਵੇਂ ਸਾਲ 'ਚ Akaal Channel, ਤੇਰ੍ਹਵੇਂ ਸਾਲ ਦੇ ਵਿੱਚ ਆ Akaal Aid, ਗੁਰੂ ਬਖਸ਼ਿਸ਼ ਆਏ। ਕੁਛ ਕਹਿਣਾ ਚਾਹੋਗੇ ਸੰਗਤ ਨੂੰ ਇਸ ਘਰ ਦੇ ਵਿੱਚੋਂ ਕੋਈ ਸੁਨੇਹਾ?
ਦੇਖੋ, ਅਮ, ਅਸੀਂ ਪਰਸਨਲੀ ਨਹੀਂ ਕੁਝ ਕਰਨ ਜੋਗੇ, ਸੰਗਤ ਕਰਵਾਉਂਦੀ, ਉੱਥੋਂ ਬਖਸ਼ਿਸ਼ ਹੁੰਦੀ, ਫੇਰ ਸੇਵਾਵਾਂ ਮਿਲਦੀਆਂ ਤੇ ਸੇਵਾਵਾਂ ਫੇਰ ਹੁੰਦੀਆਂ।
ਹਾਂ ਬਿਲਕੁਲ ਜੀ।
ਸੋ ਮੈਨੂੰ ਇਹੀ ਅਰਦਾਸ ਹੈ ਗੁਰੂ ਮਹਾਰਾਜ ਕਿ ਇਸੇ ਤਰ੍ਹਾਂ ਸੇਵਾਵਾਂ ਸਾਡੇ ਹੱਥਾਂ ਤੋਂ ਕਰਾਉਂਦੇ ਰਹਿਣ ਔਰ ਇਸੇ ਤਰ੍ਹਾਂ Akaal Channel ਨੂੰ ਸੰਗਤ ਚੜ੍ਹਦੀ ਕਲਾ 'ਚ ਰੱਖੇ, Akaal Aid ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਬਹੁਤ ਜ਼ਿਆਦਾ ਧੰਨਵਾਦ। ਔਰ ਆਪ ਜੀ ਦੇ ਸਿਰ 'ਤੇ ਹੀ ਇਹ ਸਾਰਾ ਕੁਝ ਜੋ ਹੀ ਲਵ ਸੀਲਾ ਆਪ ਜੀ ਦੇ ਸਿਰ 'ਤੇ ਹੀ ਹੁੰਦਾ ਆ। ਤੇ ਅਸੀਂ ਜੋ ਤੁਹਾਡਾ ਹੁਕਮ ਹੁੰਦਾ, ਮੇਰਾ ਸਟਾਫ ਇੱਥੇ ਇੰਗਲੈਂਡ, ਉਹ ਸਟਾਫ ਤੁਹਾਡੇ ਹੁਕਮ ਦੇ ਹਿਸਾਬ ਨਾਲ ਚੱਲਦਾ ਹੈ। ਸੋ ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਅਹ ਸ਼ੁਕਰਾਨੇ ਗੁਰੂ ਸਾਹਿਬ ਦੇ, ਕਿਉਂਕਿ ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਚਰਨ ਛੋਹ ਪ੍ਰਾਪਤ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਵੀਰ ਭਾਜੀ ਮੰਗਪ੍ਰੀਤ ਸਿੰਘ ਸੇਵਾ ਕਰਦੇ ਆ।
ਹੂੰ
ਬਾਬਾ ਬੁੱਢਾ ਜੀ ਦਾ ਉਹ ਉਹ ਸਥਾਨ ਆ ਜਿੱਥੇ ਬਾਬਾ ਬੁੱਢਾ ਜੀ ਨੇ ਅਖੀਰਲੇ ਸਮੇਂ ਸਵਾਸ ਲਏ ਸੀ ਜੀ, ਤੇ ਉੱਥੇ ਵੀ ਸੇਵਾ ਕਰਦਾ। ਤੇ ਇਹ ਧਰਤੀ ਜਿਹੜੀ ਆ ਨਾ, ਇਹਨੂੰ ਇਹ ਭਾਗ ਆ ਕਿ ਇਹ ਬਾਬੇ ਨਾਨਕ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਆ। ਇੱਥੋਂ ਡੇਰਾ ਬਾਬਾ ਨਾਨਕ ਤੇ ਉਸ ਧਰਤੀ ਤੇ ਤੁਸੀਂ ਅੱਜ ਖੜੇ ਹੋ, ਸ਼ੁਕਰਾਨਾ ਤੁਹਾਡਾ। ਤੇ ਆਸ ਆ ਕਿ ਇਹ ਸਹਿਯੋਗ ਸੰਗਤ ਕਰਦੀ ਰਹੂਗੀ। ਉਪਰਾਲੇ ਅਸੀਂ ਹਮੇਸ਼ਾ, ਮੈਂ ਕਹਿੰਦਾ ਹੁੰਦਾ ਕਿ ਅਸੀਂ ਕੜੀ ਦਾ ਕੰਮ ਕਰਦੇ ਹਾਂ, ਅਸੀਂ ਪੁਲ ਦਾ ਕੰਮ ਕਰਨੇ ਹਾਂ। ਜੇ ਪੁਲ ਚੰਗਾ ਹੋਵੇ ਜਾਂ ਮਲਾਹ ਚੰਗਾ ਹੋਵੇ ਨਾ, ਤੇ ਬੇੜੀ ਪੱਤਨ ਪਾਰ ਕਰ ਜਾਂਦੀ ਹੈ, ਹਨਾ, ਪੱਤਨ ਤੇ ਲੱਗ ਜਾਂਦੀ ਹੈ। ਤੇ ਸ਼ੁਕਰਾਨਾ ਤੁਹਾਡਾ ਜਿਹੜੇ ਤੁਸੀਂ ਇਹਦਾ ਸਾਨੂੰ ਮਾਣ ਬਖਸ਼ਦੇ ਹੋ, ਤੇ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੋਊਗੀ ਜੀ। ਤੇ ਮਾਤਾ ਚੜ੍ਹਦੀ ਕਲਾ 'ਚ ਰਹੋ, ਬਸ ਤੁਹਾਡੇ ਵੱਲੋਂ ਅਸੀਸਾਂ ਆਉਣੀਆਂ ਚਾਹੀਦੀਆਂ ਤੇ ਇਸੇ ਤਰ੍ਹਾਂ ਹੀ ਬਖਸ਼ਿਸ਼ਾਂ ਕਰਦੇ ਰਹੋ।
ਅੱਛਾ, ਚੜ੍ਹਦੀ ਕਲਾ ਤੁਹਾਡੇ ਆਸਰੇ। ਅਸੀਂ ਤੇ ਰਾਤ ਦਿਨ ਅਸੀਸਾਂ ਤੁਹਾਨੂੰ ਦਿੰਦੇ ਜੇ।
ਤੇ ਸ਼ੁਕਰਾਨਾ ਤੁਹਾਡਾ, ਜੋ ਭਾਜੀ ਨੇ ਵੀ ਕਿਹਾ ਕਿ ਇਸੇ ਤਰ੍ਹਾਂ ਸਹਿਯੋਗ ਜਾਰੀ ਰੱਖਿਓ ਆਪਣਾ, ਤੇ ਸੇਵਾਵਾਂ ਚੱਲਦੀਆਂ ਰਹਿਣਗੀਆਂ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।